ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਇਲਾਕੇ ਮੁਹੱਲਾ ਥਾਣੇਦਾਰਾਂ ਦੇ ਵਿੱਚ ਅੱਜ ਦਿਨ ਦਿਹਾੜੇ ਬੇਖੌਫ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਤੇ ਪਰਿਵਾਰ ਦੇ ਮੈਂਬਰਾਂ ਦੇ ਮੁਤਾਬਿਕ ਚੋਰ ਘਰ ਦੇ ਲੋਕ ਤੋੜ ਕੇ ਅੰਦਰ ਦਾਖਲ ਹੋਏ ਅਤੇ ਲੱਖਾਂ ਰੁਪਇਆਂ ਦੀ ਨਕਦੀ ਅਤੇ ਕੀਮਤੀ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਅੱਜ ਦੁਪਹਿਰੇ ਕਰੀਬ 12:30 ਵਜੇ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਗਏ ਹੋਏ ਸਨ ਤਾਂ ਤੇ ਜਦੋਂ ਉਹ 2:30 ਵਜੇ ਦੇ ਕਰੀਬ ਘਰ ਵਾਪਿਸ ਆਏ ਤਾਂ ਘਰ ਦੇ ਦਰਵਾਜ਼ੇ ਦੇ ਲੋਕ ਟੁੱਟੇ ਹੋਏ ਸਨ ਅਤੇ ਘਰ ਦਾ ਸਾਰਾ ਸਮਾਨ ਬਿਖਰਿਆ ਪਿਆ ਸੀ। ਉਹਨਾਂ ਨੇ ਕਿਹਾ ਕਿ ਅਲਮਾਰੀਆਂ ਦੇ ਲੋਕ ਟੁੱਟੇ ਹੋਏ ਸਨ ਤੇ ਚੋਰ ਲੋਕਰ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ ਕਰੀਬ 1.5 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਤੇ ਪਰਿਵਾਰ ਨੇ ਤੁਰੰਤ ਫਗਵਾੜਾ ਪੁਲਿਸ ਨੂੰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਪਹੁੰਚੇ ਫਗਵਾੜਾ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਮੁਹੱਲਾ ਵਾਸੀਆਂ ਨੇ ਸ਼ਹਿਰ ਦੇ ਵਿੱਚ ਵੱਧ ਰਹੀਆਂ ਚੋਰੀਆਂ ਤੇ ਗੰਭੀਰ ਚਿੰਤਾ ਜਤਾਈ ਹੈ ਤੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਯਕੀਨੀ ਬਣਾਈ ਜਾਵੇ। ਤੇ ਹੋਰ ਇਸ ਮੌਕੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਪਰਿਵਾਰਿਕ ਮੈਂਬਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ, ਰਿੰਪਲ।
ਹਾਂਜੀ।
ਰਿੰਪਲ।
ਹਾਂਜੀ, ਕਿਹੜੇ ਮਹੱਲੇ ਰਹਿੰਦੇ?
ਥਾਣੇਦਾਰ ਮਹੱਲਾ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ?
ਮਾਮਲਾ ਅਸੀਂ ਗਏ ਸੀਗੇ, ਮੈਂ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ, ਅਸੀਂ ਉੱਥੇ ਗਏ ਸੀਗੇ 11:30 ਵਜੇ, ਤਾਂ 2, 3, 2:30 ਵਜੇ ਅਸੀਂ ਆਏ ਹਾਂ। ਸਾਡੇ ਘੰਟੇ ਵਿੱਚ ਆਉਂਦਿਆਂ ਨੂੰ ਆ ਕੇ ਦੇਖਿਆ ਬਾਹਰਲੇ ਲੋਕ ਖੁੱਲ੍ਹੇ ਹੋਏ ਸੀਗੇ, ਤਾਂ ਚਾਬੀ ਸਾਡੇ ਕੋਲ ਸੀਗੀ। ਤਾਂ ਮੈਂ ਆ ਕੇ ਦੇਖਿਆ, ਮੈਂ ਕਿਹਾ ਮੇਰੇ ਨਾਲ ਛੋਟੀ ਜਿਹੀ ਬੇਟੀ ਆਈ ਸੀ, ਮੈਂ ਕਿਹਾ ਵੀ ਮੈਂ ਅੰਦਰ ਜਾ ਕੇ ਦੇਖਦੀ ਹਾਂ, ਵੀ ਚੱਲ ਤੂੰ ਪਿੱਛੇ ਰਹਿ, ਤਾਂ ਮੈਂ ਦੇਖਾਂ ਅੰਦਰ ਕੁਛ ਮਤਲਬ ਕਿ ਕੋਈ ਬੰਦਾ ਨਾ ਲੁਕਿਆ ਹੋਵੇ। ਮੈਂ ਜਦੋਂ ਆ ਕੇ ਦੇਖਿਆ ਅੰਦਰਲੇ ਸਾਰਾ ਸਮਾਨ ਵੀ ਇੱਥੇ ਖਿਲਰਿਆ ਪਿਆ ਸੀਗਾ ਤੇ ਲੋਕ ਟੁੱਟੇ ਹੋਏ ਸੀਗੇ।
ਕੋਈ ਗੋਲਡ ਵਗੈਰਾ ਵੀ ਲੈ ਗਏ?
ਹਾਂਜੀ, ਗੋਲਡ ਵੀ ਲੈ ਕੇ ਗਏ ਆ।
ਕਿੰਨਾ ਗੋਲਡ ਸੀਗਾ ਜੀ?
ਗੋਲਡ ਵੀ ਮੇਰੇ ਚਾਰ ਲੇਡੀਜ਼ ਸੀਗੀਆਂ ਤੇ ਚਾਰ ਜੈਂਟਸ ਮੁੰਦੀਆਂ ਸੀਗੀਆਂ, ਇੱਕ ਚੈਨੀ ਸੈੱਟ ਮੇਰਾ ਸੀਗਾ, ਇੱਕ ਦੂਜਾ ਸੈੱਟ ਸੀਗਾ ਤੇ ਛੇ ਬੰਗਾਂ ਸੀਗੀਆਂ, ਇੱਕ ਉਹ ਸੀਗਾ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਹਾਂਜੀ, ਇੱਕ ਲੱਛੀ ਸੀਗੀ, ਇੱਕ ਬ੍ਰੈਸਲੇਟ।
ਕੈਸ਼ ਕਿੰਨਾ ਲੈ ਗਏ ਜੀ?
1.5-2 ਲੱਖ ਰੁਪਈਆ ਸੀਗਾ।
ਤੇ ਤੁਹਾਡਾ ਕੁੱਲ ਮਿਲਾ ਕੇ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਹੁਣ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ ਕਿੰਨਾ।
ਨਹੀਂ, ਫੇਰ ਵੀ ਲਗਭਗ ਆਈਡੀਆ ਹੋਈ ਜਾਂਦਾ ਕਿ ਇੰਨਾ ਕੁ ਹੋ ਗਿਆ।
ਹੁਣ ਮੈਂ ਇੱਦਾਂ ਕੁਛ ਦੱਸ ਨਹੀਂ ਸਕਦੀ
ਤੇ
ਤੇ
ਤੁਸੀਂ ਮੈਨੂੰ।
ਇਸ
ਆਪਣੇ ਇੱਥੇ ਕੋਈ ਕੈਮਰੇ ਵਗੈਰਾ ਬਾਹਰ ਲੱਗੇ ਆ ਕੋਈ ਘਰ ਦੇ ਬਾਹਰ ਜਾਂ ਕੋਈ ਗਲੀ ਦੇ ਵਿੱਚ?
ਹਾਂਜੀ, ਕੈਮਰਾ ਲੱਗਾ ਸੀ ਉਹਦੇ ਵਿੱਚ, ਇੱਕ ਆਇਆ ਵਿਅਕਤੀ ਉਹ।
ਕੈਮਰਿਆਂ 'ਚ ਆਏ ਕੋਈ ਵਿਅਕਤੀ? ਕੋਈ ਸੀਸੀਟੀ ਕੈਮਰੇ ਦੇ ਵਿੱਚ ਬੰਦੇ ਆਏ ਹੋਣ?
ਹਾਂਜੀ, ਉਹਦੇ ਵਿੱਚ ਉਹਨੇ ਟੋਪੀ ਪਾਈ ਹੋਈ ਆ, ਇਹ ਨਹੀਂ ਹੁਣ ਪਤਾ ਕੌਣ ਸੀਗਾ, ਕੋਈ ਕਹਿੰਦੇ ਕਬਾੜੀਆ ਵੀ।
ਤੇ ਕਿੰਨੇ ਨੌਜਵਾਨ ਦਿਖਾਈ ਦਿੰਦੇ ਆ ਉਹਦੇ ਵਿੱਚ?
ਹਾਂਜੀ,
ਕਿੰਨੇ ਨੌਜਵਾਨ?
ਕਿੰਨੇ ਵਿਅਕਤੀ ਸੀਗੇ ਜੀ?
ਇੱਕੋ ਹੀ ਸੀਗਾ, ਅੰਦਰ ਉਹ ਨਿਕਲਦਾ ਦੇਖਿਆ ਉਹਨਾਂ ਨੇ, ਸਾਡੇ ਗੁਆਂਢੀਆਂ ਨੇ।
ਇੱਕ। ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਲਿਖਾਇਆ, ਰਿਪੋਰਟ ਲਿਖਾਈ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਹਾਂਜੀ, ਉਹ 'ਚ
ਕੀ ਮੰਗ ਰੱਖਦੇ ਆਪਾਂ?
ਮੰਗ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਤੇ
ਸਾਡਾ ਸਾਰਾ ਸਮਾਨ, ਸਾਡੇ ਤਾਂ ਬਹੁਤ ਅਸੀਂ ਤਾਂ ਲੁੱਟੇ ਗਏ ਆਉਂਦੇ ਮੈਂ
ਨਹੀਂ, ਜਿੱਦਾਂ ਇਹ ਛੋਟੀਆਂ ਗਲੀਆਂ ਦੇ ਵਿੱਚ ਘਰ ਆ, ਇੱਥੇ ਵੀ ਇਦਾਂ ਦੀ ਘਟਨਾ ਹੋਣੀ, ਕੀ ਮੰਗ ਕਰਦੇ?
ਅੱਗੇ ਅਸੀਂ ਕਦੀ ਵੀ ਨਹੀਂ ਹੋਇਆ ਇੱਦਾਂ, ਪਹਿਲੀ ਵਾਰ ਹੋਇਆ ਸਾਡੇ ਨਾਲ ਇਹ ਚਾਂਸ।
ਹੂੰ।
ਜੀ, ਮੇਰਾ ਨਾਂ ਰੋਜੀ ਬਾਲਾ ਆ।
ਹਾਂਜੀ, ਕਿੱਥੋਂ ਆਏ ਆਪਾਂ?
ਮੈਂ ਬੁਰਜ ਕੰਧਾਰੀ ਤੋਂ ਆਈ ਸੀ ਕੱਲ੍ਹ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਇੱਥੇ ਆਏ ਆ?
ਸਾਡੇ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ ਅਤੇ ਅਸੀਂ ਅੱਜ ਉੱਧਰ ਚਲੇ ਗਏ, ਮਈਆ ਵਗੈਰਾ ਸੀਗਾ।
ਹੂੰ।
ਅਸੀਂ 11:30 ਵਜੇ ਗਏ ਹਾਂ, 3 ਵਜੇ ਵਾਪਸ ਆਏ ਹਾਂ। ਸਾਡੇ ਆਉਂਦਿਆਂ ਨੂੰ ਆਹ ਸਾਰਾ ਕੰਮ ਹੋਇਆ ਪਿਆ ਸੀ ਅਤੇ ਮੈਂ ਰਾਤੀ ਇਹਨੂੰ ਆਪਣਾ ਪਰਸ ਫੜਾਇਆ, ਉਹਦੇ ਵਿੱਚ ਮੇਰੀ ਇੱਕ ਚੇਨ ਸੀਗੀ, ਇੱਕ ਟੋਪਸ ਸੀਗੀ, ਇੱਕ ਸਹਾਰੇ ਸੀ, 10,000 ਰੁਪਈਆ ਕੈਸ਼ ਸੀਗਾ। ਮੈਂ ਇਹਨੂੰ ਫੜਾਤਾ, ਮੈਂ ਕਿਹਾ ਵੀ ਚਲੋ ਆਪਣੇ ਕੋਲ ਸੰਭਾਲ ਲਾ, ਵੀ ਜਾਣਾ ਆਉਣਾ ਪੈਂਦਾ। ਅਤੇ ਜਦੋਂ ਆਏ ਉਹ ਵੀ ਵਿੱਚ ਹੈ ਨਹੀਂ ਸੀ ਪਰਸ ਦੇ।
ਜਿਹੜੀ ਚੈਨ ਗੋਲਡ ਦੀ ਸੀ?
ਹਾਂਜੀ, ਗੋਲਡ ਦੀ। ਗੋਲਡ 3 ਕੁ ਤੋਲੇ ਦੀ ਹੋਣੀ ਆ।
ਕਿੰਨੇ ਤੋਲੇ ਦੀ ਸੀ?
ਹਾਂਜੀ ਹਾਂਜੀ।
3 ਤੋਲੇ ਦੀ। ਅਤੇ ਕੈਸ਼ ਵਗੈਰਾ ਵੀ ਸੀ?
ਹਾਂਜੀ, 10,000 ਕੈਸ਼ ਸੀਗਾ।
10,000 ਕੈਸ਼।
ਹਾਂਜੀ।
10,000 कैश एक था, 3,000 उधर भी था ना, जो दूसरे कमरे में से निकाला।
ਹਾਂਜੀ, 3000 ਮੇਰਾ ਦੂਸਰੇ ਪਰਸ 'ਚ ਸੀਗਾ, ਉਹ ਪਰਸ ਵੀ ਖੋਲ੍ਹ ਕੇ ਰੱਖਿਆ ਹੋਇਆ ਸੀਗਾ, ਉਹਦੇ 'ਚ ਥੋੜ੍ਹੇ ਖੁੱਲ੍ਹੇ ਪੈਸੇ ਸੀਗੇ।
ਨਾ ਆਪਣਾ?
रजनीश।
ਹਾਂਜੀ।
रजनीश।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ?
मामला कि ये हम 12 बजे के आसपास गए हैं, 11:30 12 बजे, और वापस आए हैं 2:30-3 बजे वापस आए हैं। जब आया तो देखा कि बाहर का ताला खुला हुआ था। इन्होंने खोला, देखा ताला खुला हुआ था। इन्होंने फिर अंदर आके एकदम चेक किया और ये जो सामान है हाँ, ये सामान जो है गायब था ये बस।
ਤਾਲਾ ਵੀ ਹੈ ਨਹੀਂ ਸੀਗਾ ਨਾਲ।
इसके बाद ये परेशान रोने लग गए।
ਅਤੇ ਕੋਈ CCTV ਕੈਮਰੇ 'ਚ ਵਿਅਕਤੀ ਆਏ ਹੋਣ?
CCTV camera वो सामने लगा हुआ है, वो पुलिस वाले आए थे, उन्होंने देखा भी था, बाकी वो बताएंगे।
ਹੂੰ ਹੂੰ
हमने तो नुकसान तो काफ़ी हुआ है।
ਕੋਈ ਨੁਕਸਾਨ ਲਗਭਗ ਕਿੰਨਾ ਕੁ ਹੋ ਗਿਆ ਸਰ? ਫਿਰ ਵੀ ਕਿੰਨਾ ਕੁ?
नुकसान गोल्ड, बिल्कुल गोल्ड इनका सारा गोल्ड है इनका,
ਕੋਈ ਗੋਲਡ ਵਗੈਰਾ ਵੀ?
ਹੂੰ
कैश है सब मिला के।
ਕੈਸ਼ ਕਿੰਨਾ ਸਰ?
कैश ये बता रहे हैं कि डेढ़, हाँ, 1.5 लाख के आसपास है, डेढ़ ज़्यादा भी हो सकता है।
2.5, 1.5-2 ਲੱਖ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਸਰ ਲਗਭਗ?
अब गोल्ड गो गया ना, अब पता नहीं कितने का होगा।
ਹੁਣ ਬਿੱਲ ਤਾਂ ਨਹੀਂ, ਹੁਣ ਮੈਨੂੰ ਸਾਰਾ ਸਾਰਾ ਮਿਲਾ ਕੇ ਕਿੰਨੇ ਦਾ ਬਣ।
हाँ, 10, तो हाँ, मेरे ख्याल और इसके इसके अलावा इनकी नंद आई हुई थी,
ਤੇ ਹੋਰ ਵੀ ਕੋਈ ਨੁਕਸਾਨ ਹੋਇਆ ਇਸ ਤੋਂ ਇਲਾਵਾ?
ਇਹਨਾਂ ਨਨਦ ਆਈ ਹੋਈ ਸੀ,
ਹੂੰ
उनका जो सामान उन्होंने रखाया हुआ था वो भी जो है, हाँ, वो उनका सामान भी ले गए हैं।
ਉਹ ਬੈਠੀ ਦੀ ਉਹਨਾਂ ਦਾ ਵੀ ਸਮਾਨ।
ਸ਼ਾਦੀ ਕਿੱਥੇ ਗਏ ਸੀਗੇ ਦੇਖਣ?
ਅਰਬਨ ਸਟੇਟ ਗਏ ਸੀ ਇੱਥੇ।
ਅਰਬਨ ਸਟੇਟ ਗਏ। ਕਿੰਨੇ ਵਜੇ ਗਏ ਸੀਗੇ?
ਹਾਂਜੀ, ਅਸੀਂ 11:30 ਵਜੇ ਗਏ ਸੀਗੇ।
ਤੇ
हाँ, 11:30।
ਢਾਈ ਕੁ ਤਿੰਨ ਵਜੇ ਹਾਂਜੀ,
ਮਤਲਬ ਇਹ 2-3 ਘੰਟਿਆਂ ਦੇ ਵਿੱਚ ਵਿੱਚ ਹੀ ਸਾਰਾ?
हाँ, 2 घंटे।
2:30-3 ਵਜੇ ਅਸੀਂ ਆ ਗਏ ਹਾਂ।
हम 2:30-3 बजे आए तब तक हो गए।
ਕੋਈ ਤੁਹਾਨੂੰ ਕਿਸੇ 'ਤੇ ਸ਼ੱਕ ਵਗੈਰਾ ਹੋਵੇ?
ਸ਼ੱਕ ਹੁਣ ਸਾਨੂੰ ਤਾਂ ਕਿਤੇ ਕਿਸੇ ਤੇ ਕਹਿ ਨਹੀਂ ਸਕਦੇ ਹਾਂ।
ਤੇ ਤੁਸੀਂ ਹੁਣ ਪੁਲਿਸ ਨੂੰ ਦਿੱਤੀ ਸੂਚਨਾ ਸਾਰੀ? ਆਏ ਸੀ ਮੌਕੇ 'ਤੇ?
ਹਾਂਜੀ, ਆਏ ਸੀ, ਉਹ ਸਾਰੇ ਦੇਖ ਕੇ ਗਏ, ਚੈਕਿੰਗ ਕਰਕੇ ਗਏ।
पुलिस ने कंप्लेंट आई थी, लिख के ले गई है।
ਹੂੰ ਹੂੰ ਤੇ ਕੀ ਮੰਗ ਕਰਦੇ ਹੋ ਤੁਸੀਂ?
हाँ,
ਮੰਗ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ,
मांगी मांगी हमारा सामान मिल जाए, इससे ज़्यादा
ਹੂੰ
ਸਾਰਾ ਸਮਾਨ।
हमें क्या चाहिए, वो मिल जाए बस।
ਹੂੰ।
हाँ, हमारी सारी परेशानी गायब हो जाएगी।
ਭਾਜੀ ਆਪਣਾ ਨਾਂ ਪ੍ਰਸ਼ਾਂਤ ਸ਼ਰਮਾ।
ਹਾਂਜੀ ਪ੍ਰਸ਼ਾਂਤ ਜੀ, ਇੱਕ ਥਾਣੇਦਾਰਾ ਮੁਹੱਲੇ ਦੇ ਵਿੱਚ ਖੜ੍ਹੇ ਹਾਂ, ਕੀ ਮਾਮਲਾ ਕੀ ਹੈ ਸਾਰਾ ਡਿਟੇਲ ਦੱਸਿਓ ਜਾਣਕਾਰੀ।
ਭਾਜੀ ਮਾਮਲਾ ਇਹ ਹੋਇਆ, ਪਿੱਛੇ ਘਰ ਦੇ ਵਿੱਚ ਚੋਰੀ ਹੋ ਗਈ। ਮੇਰੇ ਵੱਡੇ ਬ੍ਰਦਰ ਦਾ ਘਰ ਵਾ ਅਤੇ ਅਸੀਂ ਆ ਕੇ ਦੇਖਿਆ ਕਿ ਲੋਕ ਖੁੱਲ੍ਹੇ ਸੀਗੇ ਸਾਰੇ ਅਤੇ ਜਿੱਥੇ ਵੀ ਅਲਮਾਰੀ ਸੀਗੀ ਉਹ ਪਰਟੀਕੂਲਰ ਉਹੀ ਚੀਜ਼ ਉਹਨਾਂ ਨੇ ਹੈਗਾ ਤੋੜੀ ਓ ਆ ਅਤੇ ਜਿੰਨਾ ਵੀ ਕੈਸ਼ ਸੀਗਾ, ਗੋਲਡ ਸੀਗਾ, ਸਾਰਾ ਕੁਛ ਲੈ ਗਏ ਆ।
ਹੂੰ ਹੂੰ
ਅਤੇ ਆਹ ਮੁਹੱਲਾ ਦੇਖ ਲਓ ਤੁਸੀਂ, ਸਾਰਾ ਹੈਗਾ ਬੰਦ ਵਾ, ਫਿਰ ਵੀ ਲੋਕ ਇੱਦਾਂ ਬਾਹਰ ਬੈਠੇ ਆ। ਲੋਕਾਂ ਨੂੰ ਲੋਕ ਬੰਦਾ ਆਇਆ, ਚੋਰੀ ਕਰਕੇ ਲੈ ਗਿਆ।
2-3 ਘੰਟਿਆਂ 'ਚ ਚੋਰੀ ਹੋ ਗਈ।
ਹੂੰ
ਹਾਂ, ਮਤਲਬ ਕਿ ਅਸੀਂ ਗਏ ਹੈਗੇ ਆ 12 ਕੁ ਵਜੇ ਘਰੋਂ ਗਏ ਹਾਂ ਅਤੇ 2 ਕੁ ਵਜੇ ਅਸੀਂ ਆਏ ਹਾਂ ਅਤੇ ਉਨੇ ਕੁ ਟਾਈਮ ਪੀਰੀਅਡ ਅੰਦਰ ਚੋਰੀ ਹੋ ਗਈ।
ਹੂੰ
ਅਤੇ ਤੁਸੀਂ ਦੇਖ ਲਓ ਜੀ, ਨਾ ਕਿਤੇ ਕੈਮਰਾ ਆ, ਗੌਰਮੈਂਟ ਨੂੰ ਵੀ ਇੱਥੇ ਕੈਮਰੇ ਕੁਮਰੇ ਆਪਣੇ ਹੈ ਲਗਵਾਉਣੇ ਚਾਹੀਦੇ ਆ।
ਹੂੰ। ਹੂੰ।
ਅਸੀਂ ਇਹ ਮਾਰਕੀਟ 'ਚ ਵੀ ਜਾ ਕੇ ਆਏ ਹਾਂ, ਉੱਥੇ ਵੀ ਕੋਈ ਕੈਮਰਾ ਹੈ ਨਹੀਂ।
ਹੂੰ।
ਅਤੇ ਸਾਨੂੰ ਬਸ ਇਹੀ ਅਪੀਲ ਆ ਕਿ ਜਿਹੜਾ ਵੀ ਚੋਰ ਆ ਉਹਨੂੰ ਫੜਿਆ ਜਾਵੇ। ਅਤੇ ਮੇਰੇ ਵੱਡੇ ਬ੍ਰਦਰ ਹੁਣ ਗਏ ਹੈਗੇ ਪੁਲਿਸ ਸਟੇਸ਼ਨ ਗਏ ਰਿਪੋਰਟ ਲਿਖਾਉਣ।
ਹੂੰ।
ਅਤੇ ਪ੍ਰਸ਼ਾਸਨ,
ਅਤੇ ਕੀ ਮੰਗ ਕਰਦੇ ਜਿੱਦਾਂ ਤੁਸੀਂ ਵੀ ਇੰਨੀਆਂ ਤੰਗ ਗਲੀਆਂ ਦੇ ਵਿੱਚ ਆ ਕੇ ਸਾਰੀ ਘਟਨਾ ਵਾਪਰੀ ਆ, ਕੀ ਮੰਗ ਕਰਦੇ ਪ੍ਰਸ਼ਾਸਨ?
ਹਾਂਜੀ ਹਾਂ, ਪ੍ਰਸ਼ਾਸਨ ਨੂੰ ਇਹੀ ਆ ਕਿ ਕੈਮਰੇ ਲਗਾਏ ਜਾਣ ਸਾਰੇ ਪਾਸੇ।
ਹੂੰ।
ਅਤੇ ਜੋ ਵੀ ਹੁਣ ਅਸੀਂ ਕੀ ਕਹਿ ਸਕਦੇ, ਸਾਡਾ ਤਾਂ ਹੁਣ ਮਤਲਬ ਲੋਸ ਹੋ ਗਿਆ ਕਿੰਨਾ ਸਾਰਾ।
ਹੂੰ।
ਤੇ ਜਿੱਦਾਂ ਮਤਲਬ ਕਿ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਤੇ ਕੀ ਆਪਾਂ ਪ੍ਰਸ਼ਾਸਨ ਮੂਹਰੇ ਮੰਗ ਰੱਖਦੇ ਹਾਂ ਆਪਾਂ?
ਹੂੰ। ਮੰਗ ਬਸ ਇਹੀ ਹੈ, ਜਿਹੜੇ ਇਹ ਨਸ਼ੇ ਵਾਲੇ ਬੰਦੇ ਆ ਅਤੇ ਜਿਹੜੇ ਪਰਟੀਕੂਲਰ ਬੰਦੇ ਹੁਣ ਆਉਂਦੇ ਆ ਇੱਥੇ, ਕੋਈ ਕਬਾੜੀਆ ਆਉਂਦਾ, ਕੁਛ ਆਉਂਦਾ, ਉਹਨਾਂ ਨੂੰ ਪਰਟੀਕੂਲਰ ਪਤਾ ਹੋਵੇ ਹਰੇਕ ਨੂੰ ਕਿ ਕੌਣ ਕੌਣ ਬੰਦਾ ਆ ਰਿਹਾ, ਕਿੱਦਾਂ ਨਹੀਂ।
ਹੂੰ।
ਅਤੇ ਬਾਕੀ ਤਾਂ ਹੁਣ ਅਸੀਂ ਤਾਂ ਆਪਣਾ ਸਾਰਾ ਕੁਛ ਸੇਵ ਕਰਕੇ ਗਏ ਸੀਗੇ ਕਿ ਪਤਾ ਸਾਰਾ ਕੁਛ ਸੇਫਟੀ ਆ, ਪਰ ਇਹਦੇ ਵਿੱਚ ਹੁਣ ਹੈਗਾ ਪ੍ਰਸ਼ਾਸਨ ਹੀ ਕੁਛ ਅੱਗੇ ਮਦਦ ਕਰੇ ਸਾਡੇ, ਦੇਖੇ ਕਿੱਦਾਂ ਕੀ ਨਹੀਂ।